ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਜਿਵੇਂ ਤੁਹਾਨੂੰ ਪਤਾ ਹੈ ਕਿ ਪਟਵਾਰੀ ਦੀਆਂ ਨਵੀਆਂ ਪੋਸਟਾਂ ਆਉਣਗੀਆਂ, ਠੀਕ ਹੈ, ਕਿਉਂਕਿ ਕੁਝ ਦਿਨਾਂ ਤੋਂ ਆ ਕੁਝ ਦਿਨਾਂ ਤੋਂ ਕੀ ਇੱਕ ਦੋ ਦਿਨਾਂ ਤੋਂ, ਯਾਨੀ ਦੋ ਤਾਰੀਖ ਤੋਂ ਇਹ ਲੈਟਰ ਸਰਕੂਲੇਟ ਕਰ ਰਿਹਾ ਹੈ ਹਰੇਕ ਥਾਂ। ਇਹ ਲੈਟਰ ਕਿਸ ਰਿਗਾਰਡਿੰਗ ਸੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ ਹੈ। ਇਹ ਲੈਟਰ ਸੀਗਾ ਵੀ ਇੱਕ ਹਜ਼ਾਰ ਇੱਕ ਜਿਹੜੀਆਂ ਖਾਲੀਆਂ ਅਸਾਮੀਆਂ ਹੈ ਪਟਵਾਰੀ ਦੀਆਂ, ਉਹਨਾਂ ਨੂੰ ਭਰਨ ਦੇ ਸੰਬੰਧਿਤ ਸੀਗਾ, ਠੀਕ ਹੈ। ਸੋ ਇੱਕ ਗੱਲ ਸ਼ੋਰ ਹੋ ਗਈ ਕਿ ਭਾਈ ਆਪਣੀਆਂ ਇੱਕ ਹਜ਼ਾਰ ਇੱਕ ਪਟਵਾਰੀ ਦੀਆਂ ਪੋਸਟਾਂ ਜ਼ਰੂਰ ਆਉਣਗੀਆਂ, ਠੀਕ ਹੈ। ਹੁਣ ਸਾਨੂੰ ਇਹ ਲੈਟਰ ਵੀ ਪਤਾ ਲੱਗ ਗਿਆ, ਸਾਨੂੰ ਇਹ ਵੀ ਪਤਾ ਲੱਗ ਗਿਆ ਵੀ ਪਟਵਾਰੀ ਦੀਆਂ ਭਰਤੀਆਂ ਆਉਣਗੀਆਂ। ਪਰ ਮੈਂ ਜੋ ਇੱਥੇ ਗੱਲ ਕਰਨ ਆਇਆ ਹਾਂ, ਉਹ ਗੱਲ ਕਰਨ ਆਇਆ ਹੈ ਤਿਆਰੀ ਦੇ ਵਿਸ਼ੇ 'ਚ। ਦੇਖੋ, ਭਰਤੀਆਂ ਆ ਜਾਂਦੀਆਂ ਹੈ, ਆਪਾਂ ਪੇਪਰ 'ਚ ਬਹਿ ਵੀ ਜਾਂਦੇ ਆ, ਪਰ ਆਪਣੀ ਸਿਲੈਕਸ਼ਨ ਨਹੀਂ ਹੁੰਦੀ। ਰੀਜ਼ਨ ਕੀ ਹੈ, ਇਸ ਬਾਰੇ ਗੱਲ ਕਰਨਾ ਹੈ। ਸੋ ਇਸੇ ਕਰਕੇ ਮੈਂ ਤੁਹਾਨੂੰ ਇਹ ਲਿਖਿਆ ਕਿ ਆਖਰੀ ਮੌਕਾ, ਇਹਨੂੰ ਸੁਣ ਲਿਓ ਧਿਆਨ ਨਾਲ ਕਿ ਭਾਈ ਪਟਵਾਰੀ ਦੀਆਂ ਇੱਕ ਹਜ਼ਾਰ ਇੱਕ ਨਵੀਆਂ ਭਰਤੀਆਂ ਤਾਂ ਆ ਗਈਆਂ, ਪਰ ਆਪਾਂ ਸ਼ੁਰੂਆਤ ਕਿਵੇਂ ਕਰਨੀ ਹੈ। ਦੇਖੋ, ਜਦੋਂ ਕੋਈ ਵੀ ਭਰਤੀ ਆਉਂਦੀ ਹੈ, ਸਭ ਤੋਂ ਪਹਿਲੀ ਗੱਲ ਤਾਂ ਇੱਕ ਸਟੂਡੈਂਟ ਇੰਤਜ਼ਾਰ ਕਰਦਾ ਹੈ ਕਿ ਜਦੋਂ ਫਾਰਮ ਭਰਨ ਭਰੇ ਜਾਣਗੇ ਫਿਰ ਮੈਂ ਤਿਆਰੀ ਕਰੂੰਗਾ। ਇੱਕ ਸਟੂਡੈਂਟ ਇੰਤਜ਼ਾਰ ਕਰਦਾ ਹੈ ਕਿ ਭਾਈ ਫਾਰਮ ਭਰੇ ਗਏ, ਹੁਣ ਜਦੋਂ ਪੇਪਰ ਦੀ ਡੇਟ ਆਏਗੀ ਫਿਰ ਮੈਂ ਤਿਆਰੀ ਕਰੂੰਗਾ। ਪਰ ਇੱਕ ਸਟੂਡੈਂਟ ਹੁੰਦਾ ਹੈ ਜੋ ਸਿਲੈਕਟ ਹੁੰਦਾ ਹੈ, ਉਹ ਤਿਆਰੀ ਕਰਦਾ ਹੈ ਜਦੋਂ ਉਹਨੂੰ ਥੋੜੀ ਜਿਹੀ ਵੀ ਹਵਾ ਲੱਗ ਜੇ ਨਾ ਕਿ ਭਾਈ ਪਟਵਾਰੀ ਦੀਆਂ ਭਰਤੀਆਂ ਆਉਣਗੀਆਂ, ਉਹ ਤਿਆਰੀ ਉਦੋਂ ਤੋਂ ਹੀ ਸਟਾਰਟ ਕਰ ਦਿੰਦਾ ਹੈ, ਉਸੇ ਸਮੇਂ ਤੋਂ। ਸੋ ਅਗਰ ਤੁਸੀਂ ਉਹ ਸਿਲੈਕਸ਼ਨ ਵਾਲੇ ਸਟੂਡੈਂਟ ਬਣਨਾ ਚਾਹੁੰਦੇ ਹੋ ਤਾਂ ਮੈਂ ਸਿਰਫ ਤੁਹਾਨੂੰ ਇੱਕੋ ਹੀ ਗੱਲ ਕਹੂੰਗਾ ਕਿ ਤਿਆਰੀ ਤੁਸੀਂ ਹੁਣੇ ਤੋਂ ਸਟਾਰਟ ਕਰ ਦਿਓ। ਔਰ Pratap Academy ਦਾ ਟੀਚਰ ਹਮੇਸ਼ਾ ਇਹੀ ਇੱਕੋ ਹੀ ਗੱਲ ਕਹਿੰਦਾ ਕਿ ਤਿਆਰੀ ਤੁਹਾਡੀ ਹਮੇਸ਼ਾ ਸ਼ੁਰੂ ਤੋਂ ਹੀ ਹੋਣੀ ਚਾਹੀਦੀ ਹੈ। ਪੇਪਰ ਜਾਂ ਫਾਰਮ ਫਿਲ ਜਦੋਂ ਸਟਾਰਟ ਹੋ ਜਾਣ ਉਦੋਂ ਤਾਂ ਤੁਹਾਡਾ ਰਿਵੀਜ਼ਨ ਚੱਲ ਜਾਣਾ ਚਾਹੀਦਾ ਹੈ, ਠੀਕ ਹੈ। ਸੋ ਇਸ ਵਾਰ ਪਹਿਲਾਂ ਵਾਲੀਆਂ ਗਲਤੀਆਂ ਨਹੀਂ ਕਰਨੀਆਂ। ਜਿਹੜੇ ਬੱਚੇ ਪਹਿਲਾਂ ਜੁੜੇ ਸੀਗੇ ਉਹ ਕੀ ਕਹਿੰਦੇ, ਸਰ ਦੋ ਮਹੀਨੇ ਰਹਿ ਗਏ, ਤਿੰਨ ਮਹੀਨੇ ਰਹਿ ਗਏ ਜੀ, ਠੀਕ ਹੈ, ਔਰ ਫਿਰ ਤਿਆਰੀ ਕਰਨ ਲੱਗਦੇ ਆ। ਔਰ ਫਿਰ ਜਦੋਂ ਤਿਆਰੀ ਕਰਨ ਲੱਗਦੇ ਆ ਫਿਰ ਉਹਨਾਂ ਦੇ ਨੰਬਰ ਆਉਂਦੇ ਆ ਸੱਤਰ, ਪਚੱਤਰ। ਔਰ ਕੱਟ ਆਫ ਕੱਟ ਆਫ ਦਾ ਤਾਂ ਤੁਸੀਂ ਦੇਖ ਹੀ ਲਿਆ ਕਿਦਾਂ ਦਾ ਹਾਲ ਹੈ, ਪਚਾਸੀ ਪਚਾਸੀ, ਨੱਬੇ ਨੱਬੇ ਨੰਬਰ ਕੱਟ ਆਫ ਜਾਂਦੀ ਹੈ। ਸਮਝ ਆ ਗਈ ਹੈ? ਸੋ ਅਗਰ ਤੁਸੀਂ ਵੀ ਉਹ ਕੱਟ ਆਫ ਦੇ ਅੰਦਰ ਆਉਣਾ ਚਾਹੁੰਦੇ ਹੋ ਔਰ ਤੁਹਾਡੇ ਵੀ ਨੰਬਰ ਨੱਬੇ ਆਉਣ, ਤਾਂ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਭਾਈ ਤੁਸੀਂ ਤਿਆਰੀ ਅੱਜ ਤੋਂ ਹੀ ਸ਼ੁਰੂ ਕਰ ਦਿਓ। ਸਰ ਸਿਲੇਬਸ ਕੀ ਰਹੂਗਾ? ਤਾਂ ਮੈਂ ਤੁਹਾਨੂੰ ਦੱਸਦਾ ਹਾਂ, ਨੱਬੇ ਪਰਸੈਂਟ ਤੋਂ ਲੈ ਕੇ ਪਚਾਨਵੇਂ ਪਰਸੈਂਟ ਸਿਲੇਬਸ ਸੇਮ ਹੀ ਹੈ ਪੀ ਟ੍ਰਿਪਲ ਐਸ ਬੀ ਦੇ ਸਾਰੇ ਐਗਜ਼ਾਮ ਦਾ, ਚਾਹੇ ਤੁਸੀਂ ਐਕਸਾਈਜ਼ ਦੀ ਤਿਆਰੀ ਕਰ ਰਹੇ ਹੋ, ਚਾਹੇ ਕਲਰਕ ਦੀ ਤਿਆਰੀ ਕਰ ਰਹੇ ਹੋ ਤੇ ਚਾਹੇ ਲੇਬਰ ਇੰਸਪੈਕਟਰ ਦੀ ਤਿਆਰੀ ਕਰ ਰਹੇ ਹੋ, ਠੀਕ ਹੈ। ਦੋਨਾਂ ਹਰ ਇਹਨਾਂ ਤਿੰਨਾਂ ਚਾਰਾਂ ਦਾ ਐਗਜ਼ਾਮ ਦਾ ਜੋ ਸਿਲੇਬਸ ਹੈ ਉਹ ਸੇਮ ਹੈ। ਸੋ ਤਿਆਰੀ ਤੁਸੀਂ ਆਪਣੇ ਪੁਰਾਣੇ ਸਿਲੇਬਸ ਦੇ ਅਕੋਰਡਿੰਗ ਸਟਾਰਟ ਕਰ ਦਿਓ। ਅਗਰ ਕੋਈ ਚੇਂਜ ਆਇਆ ਤਾਂ ਆਪਾਂ ਉਹ ਚੇਂਜ ਦੇ ਅਕੋਰਡਿੰਗ ਪੜ੍ਹ ਲਾਂਗੇ, ਪਰ ਜਿਹੜੇ ਬੇਸ ਸਬਜੈਕਟ ਹੁੰਦੇ ਆ ਉਹ ਤਾਂ ਸਾਡੇ ਸੇਮ ਹੀ ਰਹਿੰਦੇ ਹੈ, ਜਿਵੇਂ ਮੈਥ, ਰੀਜਨਿੰਗ, ਜੀਕੇ, ਪੰਜਾਬ ਜੀਕੇ, ਠੀਕ ਹੈ, ਪੰਜਾਬੀ, ਕੰਪਿਊਟਰ, ਇੰਗਲਿਸ਼, ਇਹ ਸਾਰੀਆਂ ਚੀਜ਼ਾਂ ਸੇਮ ਰਹਿਣਗੀਆਂ। ਕੋਈ ਅਗਰ ਥੋੜਾ ਬਹੁਤ ਅਗਰ ਚੇਂਜ ਆਉਂਦਾ ਹੈ, ਠੀਕ ਹੈ, ਪਟਵਾਰੀ ਤੋਂ ਰਿਲੇਟਡ, ਤਾਂ ਉਹ ਆਪਾਂ ਅਲੱਗ ਤੋਂ ਪੜ੍ਹ ਲਾਂਗੇ।
ਪਰ ਤਿਆਰੀ ਹੁਣੇ ਤੋਂ ਸਟਾਰਟ ਕਰ ਦਿਓ, ਠੀਕ ਹੈ। ਮੈਂ ਤੁਹਾਨੂੰ ਇਹ ਸੀਰੀਅਸਲੀ ਗੱਲ ਦੱਸਦਾ ਕਿਉਂਕਿ ਜਦੋਂ ਆਪਾਂ ਫਾਰਮ ਫਿਲ ਕਰ ਦਿੰਨੇ ਆ, ਫਿਰ ਡੇਟ ਇੱਕੋ ਦਮ ਆ ਜਾਂਦੀ ਹੈ, ਫਿਰ ਆਪਣੀਆਂ ਅੱਖਾਂ ਖੁੱਲ ਜਾਂਦੀਆਂ ਔਰ ਇਹ ਗਲਤੀਆਂ ਆਪਾਂ ਪਿਛਲੇ ਦੋ ਤਿੰਨ ਸਾਲਾਂ ਤੋਂ ਕਰਦੇ ਆਏ ਆ। ਤੁਸੀਂ ਐਵੇਂ ਦੇਖੋ ਨਾ ਕਿ ਆਪਾਂ ਕੀ ਗਲਤੀ ਕਰੀ। ਆਪਾਂ ਗਲਤੀ ਕਰੀ ਕਿ ਆਪਾਂ ਪੜ੍ਹਨਾ ਹੀ ਨਹੀਂ ਸ਼ੁਰੂ ਕਰਿਆ ਔਰ ਇੱਕ ਆਪਣੇ ਨਾਲ ਦਾ ਬੱਚਾ ਉਹ ਸ਼ੁਰੂ ਤੋਂ ਲੱਗ ਰਿਹਾ ਪੜ੍ਹਨਾ, ਠੀਕ ਹੈ। ਸੋ ਤੁਸੀਂ ਪੜ੍ਹਾਈ ਹੀ ਕਰੋ ਅਗਰ ਇਹ ਇੱਕ ਹਜ਼ਾਰ ਇੱਕ ਦੇ ਵਿੱਚ ਤੁਸੀਂ ਆਪਣਾ ਇੱਕ ਨਾਮ ਪਾਉਣਾ ਹੈ ਤਾਂ, ਠੀਕ ਹੈ। ਸੋ ਮੈਂ ਤੁਹਾਨੂੰ ਦੱਸਦਾ ਹੈ, ਆਹ ਉਹ ਲੈਟਰ ਸੀਗਾ, ਤਿਆਰੀ ਕਿਵੇਂ ਕਰਨੀ ਹੈ, ਠੀਕ ਹੈ। ਦੇਖੋ, ਮੈਂ ਤੁਹਾਨੂੰ ਦੱਸਣ ਇਸੇ ਕਰਕੇ ਆਇਆ ਕਿ ਬਹੁਤ ਜਿਹੇ ਬੱਚੇ ਕਹਿੰਦੇ ਆ ਸਰ ਪਟਵਾਰੀ ਦਾ ਬੈਚ ਹੈਗਾ ਜਾਂ ਜਦੋਂ ਅਨਾਉਂਸਮੈਂਟ ਹੋ ਜੂਗੀ ਉਦੋਂ ਪਟਵਾਰੀ ਦਾ ਬੈਚ ਚਲਾਉਂਗੇ। ਤਾਂ ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਦੱਸਦਾ ਭਾਈ, ਤਿਆਰੀ ਹੁਣੇ ਤੋਂ ਸ਼ੁਰੂ ਕਰੋ। ਔਰ ਅਸੀਂ ਕਦੇ ਵੀ ਐਗਜ਼ਾਮ ਦਾ ਜਦੋਂ ਪੇਪਰ ਦਾ ਡੇਟ ਅਨਾਉਂਸਮੈਂਟ ਹੋ ਜਾਂਦੀ, ਅਸੀਂ ਕਦੇ ਬੈਚ ਨਹੀਂ ਚਲਾਉਂਦੇ, ਇਹ ਗੱਲ ਯਾਦ ਰੱਖਿਓ। ਹਾਂ, ਰਿਵੀਜ਼ਨ ਬੈਚ ਵਾਸਤੇ ਅਸੀਂ ਸਟੂਡੈਂਟਸ ਨੂੰ ਜ਼ਰੂਰ ਕਹਿ ਦਿੰਨੇ ਆ, ਪਰ ਨਿਊ ਬੈਚ ਨਹੀਂ ਚੱਲਦਾ। ਨਿਊ ਬੈਚ ਅੱਜ ਤੋਂ ਹੀ ਮੰਨ ਕੇ ਚੱਲੋ ਕਿ ਤੁਸੀਂ ਹੁਣੇ ਤੋਂ ਤਿਆਰੀ ਕਰਨੀ ਹੈ। ਸੋ ਸਭ ਤੋਂ ਪਹਿਲਾਂ ਤਾਂ ਸਾਡਾ ਇਹ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ। ਕਿਉਂ? ਕਿਉਂਕਿ ਇੱਥੇ ਜੋ ਵੀ ਫ੍ਰੀ ਆਫ ਕੰਟੈਂਟ ਅਸੀਂ ਪ੍ਰੋਵਾਈਡ ਕਰਦੇ ਹਾਂ, ਉਹਨਾਂ ਦੇ ਪੀਡੀਐਫਸ ਔਰ ਉਹਨਾਂ ਦੇ ਜੋ ਕਲਾਸਿਸ ਨੇ YouTube ਦੀਆਂ ਫ੍ਰੀ, ਉਹ ਇੱਥੇ ਅਵੇਲੇਬਲ ਹੋ ਜਾਂਦੀਆਂ। ਕੋਈ ਡਾਊਟ ਹੁੰਦਾ ਹੈ, ਤੁਸੀਂ ਇਹ ਦੋ ਨੰਬਰਾਂ ਤੇ ਕਾਲ ਕਰਕੇ ਡਾਊਟ ਪੁੱਛ ਸਕਦੇ ਹੋ। ਦੂਜਾ, ਇਹ ਸਾਡੀ ਐਪ ਹੈਗੀ ਹੈ ਜੀ Pratap Academy ਐਪ, ਠੀਕ ਹੈ। ਇਹ ਸਾਡੀ ਐਪ ਹੈਗੀ ਹੈ ਜੀ Pratap Academy ਐਪ। ਇਸ ਐਪ ਨੂੰ ਡਾਊਨਲੋਡ ਕਰ ਲਓ। ਆਈਫੋਨ ਤੇ ਵੀ ਆਹੀ ਐਪ ਹੈਗੀ ਹੈ ਤੇ ਐਂਡਰੋਇਡ ਤੇ ਵੀ ਆਹੀ ਐਪ ਹੈਗੀ ਹੈ। ਤੇ ਅਗਰ ਤੁਸੀਂ ਵਿੰਡੋ ਤੇ ਵੀ ਡਾਊਨਲੋਡ ਕਰਨਾ ਚਾਹੁੰਦੇ ਹੋ, ਯਾਨੀ ਲੈਪਟਾਪ ਜਾਂ ਕੰਪਿਊਟਰ ਤੇ, ਉੱਥੇ ਵੀ ਸਾਡੀ ਆਹੀ ਐਪ ਹੈਗੀ ਹੈ। ਐਪ ਨੂੰ ਡਾਊਨਲੋਡ ਕਰਨਾ ਪਊਗਾ, ਠੀਕ ਹੈ। ਜਦੋਂ ਐਪ ਨੂੰ ਡਾਊਨਲੋਡ ਕਰ ਲਓਗੇ ਤਾਂ ਆਹ ਦੇਖੋ, ਅਸੀਂ ਹਮੇਸ਼ਾ ਤੋਂ ਰੋਲਾ ਪਾਉਣੇ ਆਏ ਆ, ਸਾਡਾ ਇੱਕੋ ਹੀ ਬੈਚ ਚੱਲਦਾ ਹੁੰਦਾ ਹੈ, ਮੈਂ ਤੁਹਾਨੂੰ ਹਮੇਸ਼ਾ ਕਹਿਣਾ, ਉਹ ਹੋਏਗਾ ਆਹ ਸਿਲੈਕਸ਼ਨ ਬੈਚ ਦੋ ਪੁਆਇੰਟ ਜ਼ੀਰੋ, ਠੀਕ ਹੈ। ਸਿਲੈਕਸ਼ਨ ਬੈਚ ਦੋ ਪੁਆਇੰਟ ਜ਼ੀਰੋ, ਸਿਲੈਕਸ਼ਨ ਮਤਲਬ Pratap Academy. ਪਿਛਲੀ ਵਾਰ ਵੀ ਅਗਰ ਤੁਸੀਂ ਪਟਵਾਰੀਆਂ ਦੀ ਸਿਲੈਕਸ਼ਨ ਦੇਖੋਗੇ ਤਾਂ ਸਾਡੀਆਂ ਸਾਰੀਆਂ ਸਿਲੈਕਸ਼ਨਾਂ ਜੈਨੂਅਨ ਸੀਗੀਆਂ, ਠੀਕ ਹੈ। ਅਗਰ ਤੁਸੀਂ ਦੇਖੋਗੇ, ਬਹੁਤ ਜੇ ਲੋਕ ਐਵੇਂ ਜ਼ਰੂਰ ਕਹਿ ਦਿੰਦੇ ਆ ਛੇ ਸੌ ਚੋਂ ਅੱਠ ਸੌ ਪਟਵਾਰੀ ਬਣਾ ਦਾਂਗੇ, ਇਦਾਂ ਦੀ ਗੱਲ ਨਹੀਂ ਹੁੰਦੀ। ਜਿਹੜੇ ਬੱਚੇ ਲੱਗੇ ਆ, ਜਿਹੜੇ ਬੱਚੇ ਪੜ੍ਹੇ ਆ, ਉਹਨਾਂ ਤੋਂ ਰਿਵਿਊ ਲਓ, ਠੀਕ ਹੈ। ਜੋ ਤਿਆਰੀ ਕਰ ਰਿਹਾ ਹੁਣੇ ਐਟ ਦਾ ਪ੍ਰੈਜ਼ੈਂਟ ਇਹਨਾਂ ਬੈਚਾਂ ਦੇ ਵਿੱਚੋਂ, ਉਹਨਾਂ ਤੋਂ ਰਿਵਿਊ ਲਓ। ਆਪਦੀ ਲਾਇਬ੍ਰੇਰੀ 'ਚ ਬੈਠੇ ਆ, ਉਹਨਾਂ ਤੋਂ ਰਿਵਿਊ ਲਓ, ਠੀਕ ਹੈ। ਉਸ ਤੋਂ ਬਾਅਦ ਇਹ ਦੇਖੋ, ਅਸੀਂ ਜਦੋਂ ਬੈਚ ਸ਼ੁਰੂ ਕਰਿਆ ਸੀ ਉਦੋਂ ਹੀ ਚੀਜ਼ਾਂ ਲਿਖਤੀਆਂ ਸੀ ਕਿ ਇਹ ਬੈਚ ਲੇਬਰ ਇੰਸਪੈਕਟਰ ਵਾਸਤੇ ਵੀ ਹੈ, ਸੀਨੀਅਰ ਅਸਿਸਟੈਂਟ ਵਾਸਤੇ ਵੀ ਹੈ, ਪੀ ਟ੍ਰਿਪਲ ਐਸ ਬੀ ਕਲਰਕ ਵਾਸਤੇ ਵੀ ਹੈ, ਪੰਜਾਬ ਪੁਲਿਸ ਵਾਸਤੇ ਵੀ ਹੈ, ਸਬ ਇੰਸਪੈਕਟਰ ਵਾਸਤੇ ਵੀ ਹੈ, ਐਕਸਾਈਜ਼ ਇੰਸਪੈਕਟਰ ਵਾਸਤੇ ਵੀ ਹੈ ਤੇ ਪਟਵਾਰੀ ਵਾਸਤੇ ਵੀ ਹੈ, ਠੀਕ ਹੈ। ਔਰ ਅਗਰ ਮੈਂ ਗੱਲ ਕਰਾਂ ਤਾਂ ਵੀਡੀਓ ਵਾਸਤੇ ਵੀ ਹੈ ਤੇ ਫੂਡ ਸਪਲਾਈ ਇੰਸਪੈਕਟਰ ਵਾਸਤੇ ਵੀ ਹੈ। ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਹੈ, ਪੰਜਾਬ ਪੁਲਿਸ ਏਐਸਆਈ ਦੀਆਂ ਵੀ ਪੋਸਟਾਂ ਆਉਣਗੀਆਂ, ਪਟਵਾਰੀ ਦੀਆਂ ਵੀ ਆਉਣਗੀਆਂ ਤੇ ਐਕਸਾਈਜ਼ ਦਾ ਫਾਰਮ ਵੀ ਰੀਓਪਨ ਹੋਏਗਾ। ਹੋਰ ਇੱਕ ਗੱਲ ਦੱਸ ਦਿੰਦਾ, ਵੀਡੀਓ ਵੀ ਆਏਗਾ ਭਾਈ, ਠੀਕ ਹੈ। ਬੇਸ਼ੱਕ ਥੋੜਾ ਲੇਟ ਆਏ ਲੇਕਿਨ ਆਏਗਾ ਜ਼ਰੂਰ, ਠੀਕ ਹੈ। ਕਿਉਂਕਿ ਇਹ ਡਿਪਾਰਟਮੈਂਟ ਨੇ ਕਿਹਾ ਸੀ ਸੋਧ ਕਰਕੇ, ਅਸੀਂ ਜਿਵੇਂ ਜਿਵੇਂ ਪੀ ਟ੍ਰਿਪਲ ਐਸ ਬੀ ਬੋਰਡ ਗਏ, ਉਹਨਾਂ ਨੇ ਕਿਹਾ ਸੀ, ਪੀ ਟ੍ਰਿਪਲ ਐਸ ਬੀ ਬੋਰਡ ਵਾਲਿਆਂ ਨੇ ਤਾਂ ਕਿਹਾ ਸੀ ਕਿ ਇਹ ਭਰਤੀ ਅਸੀਂ ਮਤਲਬ ਡਿਪਾਰਟਮੈਂਟ ਕੋਲ ਵਾਪਸ ਚੱਲ ਗਈ, ਸਾਡੇ ਕੋਲ ਇਹਦਾ ਕੋਈ ਉਹ ਨਹੀਂ ਹੈ। ਪਰ ਉਹਨਾਂ ਨੇ ਇੱਕ ਗੱਲ ਹੋਰ ਕਹੀ ਸੀ ਕਿ ਉਹ ਸੋਧ ਕਰ ਰਹੇ ਹੈ, ਉਹ ਆਪਣੀਆਂ ਭਰਤੀਆਂ ਜਦੋਂ ਦੇਣਗੇ ਅਸੀਂ ਪੇਪਰ ਅਟੈਂਪਟ ਕਰਾ ਦਾਂਗੇ। ਪਰ ਮੈਂ ਇਹ ਕਹਿਣਾ ਕਿ ਆਪਾਂ ਇਹ ਸੋਚ ਕੇ ਤਾਂ ਨਹੀਂ ਬੈਠ ਸਕਦੇ ਕਿ ਆਪਾਂ ਤਿਆਰੀ ਨਾ ਕਰੀਏ। ਸੋ ਤਿਆਰੀ ਜ਼ਰੂਰੀ ਹੈ। ਹੁਣ ਕਈ ਬੱਚੇ ਕਹਿੰਦੇ ਆ ਸਰ ਨਕਲ ਚੱਲ ਜਾਂਦੀ ਹੈ। ਦੇਖੋ, ਇਹ ਇੱਕ ਪਹਿਲੂ ਹੈਗਾ, ਪਰ ਕਿਆ ਇਹਨਾਂ ਵਿਸ਼ਿਆਂ ਨੂੰ ਅਗਰ ਆਪਾਂ ਸੋਚ ਕੇ ਆਪਣੀ ਤਿਆਰੀ ਨਾ ਕਰੀਏ? ਅਗਰ ਇਹ ਚੀਜ਼ਾਂ ਆਪਾਂ ਸੋਚ ਲਾਂਗੇ ਤਾਂ ਕਿ ਆਪਾਂ ਆਪਣੀ ਤਿਆਰੀ ਛੱਡ ਦਈਏ? ਮੈਂ ਤੁਹਾਨੂੰ ਐਵੇਂ ਕਿਹਾ, ਕਈ ਬੱਚਿਆਂ ਨੇ ਕਿਹਾ ਲੇਬਰ ਇੰਸਪੈਕਟਰ 'ਚ ਨਕਲ ਚੱਲੀ। ਭਾਈ ਉਹਨਾਂ 'ਚ ਉਹ ਬੱਚੇ ਵੀ ਤਾਂ ਹੈਗੇ ਆ ਜਿਹੜੇ ਨੱਬੇ ਲੈ ਕੇ ਆਏ ਆ। ਅਗਰ ਆਪਣੇ ਨੱਬੇ ਨੰਬਰ ਆਉਂਦੇ, ਆਪਣੇ ਨੱਬੇ ਨੰਬਰ ਆਉਂਦੇ ਤਾਂ ਕਿ ਆਪਣੀ ਸਿਲੈਕਸ਼ਨ ਨਹੀਂ ਹੋਣੀ ਸੀ? ਹੋਣੀ ਸੀ। ਸੋ ਆਪਾਂ ਸੋਚ ਆਹ ਰੱਖਣੀ ਹੈ। ਦੇਖੋ, ਧਾਂਦਲੀਆਂ ਹੋ ਗਈਆਂ, ਇਹ ਚੀਜ਼ਾਂ ਤਾਂ ਆਪਾਂ ਮਤਲਬ ਇਹਨਾਂ ਬਾਰੇ ਤਾਂ ਆਪਾਂ ਸੰਘਰਸ਼ ਕਰ ਹੀ ਰਹੇ ਹਾਂ, ਪਰ ਇਹਦੇ ਨਾਲ ਨਾਲ ਆਪਾਂ ਆਪਣੀ ਸਟੱਡੀ ਵੀ ਕਰਨੀ ਹੈ ਭਾਈ, ਇਹ ਗੱਲ ਯਾਦ ਰੱਖੋ, ਠੀਕ ਹੈ। ਸੋ ਆਹ ਜੋ ਬੈਚ ਹੈਗਾ ਇਹ ਪੰਤਾਲੀ ਸੌ ਰੁਪਏ ਦਾ ਹੈਗਾ ਔਰ ਤੁਹਾਨੂੰ ਇੱਕ ਸਾਲ ਦੀ ਵੈਲਿਡਿਟੀ ਮਿਲਦੀ ਹੈ। ਔਰ ਅਗਰ ਤੁਸੀਂ ਇਹ ਤੇ ਵੀਹ ਪਰਸੈਂਟ ਦਾ ਉੱਥੇ ਕੂਪਨ ਕੋਡ ਸ਼ੋ ਹੋ ਰਿਹਾ ਹੋਊਗਾ, ਅਗਰ ਤੁਸੀਂ ਉਹ ਆਫ ਲਾ ਲਓਗੇ ਤਾਂ ਇਹ ਤੁਹਾਨੂੰ ਸੈਂਤੀ ਸੌ ਸੋਲਾਂ ਰੁਪਏ ਦਾ ਪੈ ਜਾਏਗਾ, ਠੀਕ ਹੈ। ਲੇਕਿਨ ਅਗਰ ਕੋਈ ਬੱਚਾ ਕੱਲਾ ਮੈਥ ਕਰਨਾ ਚਾਹੁੰਦਾ ਹੈ ਤਾਂ ਕੱਲਾ ਮੈਥ ਦਾ ਵੀ ਬੈਚ ਹੈਗਾ। ਹੁਣ ਸਰ ਇਸ ਬੈਚ ਦੇ ਵਿੱਚ ਕੀ ਹੈ? ਸਭ ਤੋਂ ਪਹਿਲੀ ਗੱਲ, ਆਪਾਂ ਨੂੰ ਹਰੇਕ ਕੋਈ ਅਕੈਡਮੀ ਬੈਚ ਨੂੰ ਜੋ ਹੈ ਉਹ ਵੇਚ ਦਿੰਦੀ ਹੈ, ਪਰ ਉਹਦੇ ਵਿੱਚ ਕੀ ਕਰਾਉਂਦੀ ਹੈ, ਸਭ ਤੋਂ ਪਹਿਲਾਂ ਤਾਂ ਇਹ ਵੀ ਚੀਜ਼ਾਂ ਦੇਖਿਆ ਕਰੋ। ਤਾਂ ਮੈਂ ਤੁਹਾਨੂੰ ਥੋੜਾ ਜਿਹਾ ਝਲਕ ਦਿਖਾ ਦਿੰਨਾ ਹੈ ਕਿ ਆਪਣੇ ਬੈਚ ਦੇ ਵਿੱਚ ਹੈ ਕੀ। ਸਭ ਤੋਂ ਪਹਿਲੀ ਗੱਲ, ਆਪਣੇ ਬੈਚ ਦੇ ਵਿੱਚ ਸਾਰੀ ਜੀਕੇ ਜੀਐਸ ਹੈਗੀ ਹੈ, ਮੈਥ ਹੈਗਾ, ਇੰਗਲਿਸ਼ ਹੈਗਾ, ਪੰਜਾਬੀ ਪੰਜਾਬੀ ਦਾ ਤਾਂ ਟੈਸਟ ਹੈਗਾ, ਰੀਜ਼ਨਿੰਗ ਹੈਗੀ ਹੈ, ਪੰਜਾਬੀ ਦਾ ਪੇਪਰ ਏ ਔਰ ਗ੍ਰਾਮਰ ਦੋਨੋਂ ਹੈਗੀ ਹੈ, ਠੀਕ ਹੈ। ਹੁਣ ਆਜੋ, ਅਗਰ ਮੈਂ ਗੱਲ ਕਰਦਾ ਹਾਂ, ਉਸ ਤੋਂ ਬਾਅਦ ਕਰੰਟ ਅਫੇਅਰ ਹੋ ਗਏ, ਹਨਾ, ਕਰੰਟ ਅਫੇਅਰ ਹੈਗੇ ਇਹਦੇ ਵਿੱਚ ਪੀਡੀਐਫਸ। ਹੁਣ ਆਜੋ, ਅਗਰ ਮੈਂ ਜੀਕੇ ਦੀ ਗੱਲ ਕਰਦਾ ਤਾਂ ਜੀਕੇ ਦੇ ਵਿੱਚ ਤੁਸੀਂ ਦੇਖੋ, ਪਹਿਲਾਂ ਜੀਕੇ ਦੇ ਵਿੱਚ ਕੀ ਹੈਗਾ ਭਾਈ? ਸਾਡੇ ਕੋਲੇ ਹਿਸਟਰੀ ਹੈਗੀ ਹੈ, ਐਂਸ਼ੀਅੰਟ ਹਿਸਟਰੀ ਵੀ ਹੈਗੀ ਹੈ, ਮਿਡਵਲ ਵੀ ਹੈਗੀ ਹੈ, ਆ ਮਾਡਰਨ ਹਿਸਟਰੀ ਵੀ ਹੈ, ਇਹਦੇ ਉੱਪਰ ਚਲੇ ਗਈਆਂ ਉਹ ਚੀਜ਼ਾਂ। ਫਿਰ ਦੇਖੋ ਪੋਲਿਟੀ ਵੀ ਹੈਗੀ ਹੈ ਜੀਕੇ ਦੇ ਵਿੱਚ, ਪੰਜਾਬ ਜੀਕੇ ਵੀ ਹੈਗੀ ਹੈ, ਇਕਨੋਮਿਕਸ ਵੀ ਹੈਗੀ ਹੈ, ਇਨਵਾਇਰਨਮੈਂਟ ਵੀ ਹੈਗਾ, ਕੰਪਿਊਟਰ ਵੀ ਹੈਗਾ। ਉਸ ਤੋਂ ਬਾਅਦ ਦੇਖੋ ਸਾਇੰਸ ਐਂਡ ਟੈਕ ਵੀ ਹੈਗਾ, ਜਨਰਲ ਸਾਇੰਸ ਵੀ ਹੈਗੀ ਔਰ ਸਟੈਟਿਕ ਜੀਕੇ ਵੀ ਹੈਗੀ ਹੈ ਔਰ ਸਪੈਸ਼ਲ ਭਗਤੀ ਮੂਵਮੈਂਟ ਦੀਆਂ ਕਲਾਸਾਂ ਵੀ ਪਈਆਂ। ਇਹ ਤਾਂ ਸਿਰਫ ਔਰ ਸਿਰਫ ਜੀਕੇ ਦਾ ਪੋਰਸ਼ਨ ਹੈ। ਔਰ ਜਦੋਂ ਆਪਾਂ ਇਹ ਸਾਰਾ ਪੋਰਸ਼ਨ ਕਰ ਲੈਨੇ ਆ, ਇਹ ਜਦੋਂ ਆਪਾਂ ਡੀਪਲੀ, ਔਰ ਹੋਰ ਦੱਸਦਾ, ਉੱਪਰੋਂ ਨਹੀਂ, ਬਿਲਕੁਲ ਡੀਪਲੀ, ਤੁਸੀਂ ਅਗਰ ਇੱਕ ਚੀਜ਼ਾਂ ਦੇਖੋਗੇ, ਪੋਲਿਟੀ ਦੀਆਂ ਡੇਢ ਸੌ ਕਲਾਸਾਂ ਹੈ ਜਿਹਦੇ ਵਿੱਚ ਐਮਸੀਕਿਊ ਵੀ ਹੈ, ਥਿਊਰੀ ਵੀ ਹੈ। ਅਗਰ ਤੁਸੀਂ ਮਾਡਰਨ ਮਾਡਰਨ ਹਿਸਟਰੀ ਦੀਆਂ ਦੇਖੋਗੇ ਤਾਂ ਤੇਤੀ ਤੋਂ ਲੈ ਕੇ ਪੈਂਤੀ ਕਲਾਸਾਂ ਹੈ, ਪੰਜਾਬ ਜੀਕੇ ਦੀਆਂ ਬਾਹਠ, ਇਕਨੋਮਿਕਸ ਦੀਆਂ ਅਠਾਹਠ, ਇਨਵਾਇਰਨਮੈਂਟ ਦੀਆਂ ਬਵੰਜਾ, ਕੰਪਿਊਟਰ ਸਤਾਈ। ਇਹ ਉਹ ਚੀਜ਼ਾਂ ਨੇ, ਠੀਕ ਹੈ। ਜਦੋਂ ਆਪਾਂ ਇਹਨਾਂ ਨੂੰ ਡੀਪਲੀ ਪੜ੍ਹ ਲੈਂਦੇ ਆ ਤਾਂ ਕੋਈ ਮਤਲਬ ਪੇਪਰ ਦਾ ਕੋਈ ਇਦਾਂ ਦਾ ਕੁਐਸਚਨ ਹੀ ਨਹੀਂ ਹੁੰਦਾ ਜੋ ਸਾਨੂੰ ਨਾ ਆਂਦਾ ਹੋਵੇ। ਇਹ ਉਹ ਇਹ ਸਿਲੈਕਸ਼ਨ ਬੈਚ ਐਵੇਂ ਹੀ ਨਾਮ ਨਹੀਂ ਰੱਖਿਆ ਹੋਇਆ, ਇਹ ਸਿਲੈਕਸ਼ਨ ਬੈਚ ਤਾਂ ਹੀ ਨਾਮ ਰੱਖਿਆ ਤਾਂ ਕਿ ਬੱਚਿਆਂ ਦੀ ਸਿਲੈਕਸ਼ਨ ਹੋਵੇ। ਇਸ ਨੂੰ ਪੜ੍ਹ ਕੇ ਮੈਂ ਕਹਿ ਰਿਹਾ ਕੋਈ ਇਦਾਂ ਦਾ ਬੱਚਾ ਹੈ ਜੋ ਪੇਪਰ ਦੇ ਵਿੱਚ ਪਾਸ ਨਾ ਹੋਵੇ, ਠੀਕ ਹੈ।
ਔਰ ਫਿਰ ਮੈਂ ਤੁਹਾਨੂੰ ਕਹਿ ਰਿਹਾ, ਅਗਰ ਤੁਸੀਂ ਨਵੀਂ ਸ਼ੁਰੂਆਤ ਕਰਨਾ ਚਾਹੁੰਦੇ ਹੋ, ਹੁਣੀ ਤੋਂ ਸ਼ੁਰੂ ਕਰੋ, ਕਿਉਂਕਿ ਅਗਰ ਤੁਸੀਂ ਠਹਿਰ ਕੇ ਸ਼ੁਰੂਆਤ ਕਰੋਗੇ ਫਿਰ ਸਿਲੇਬਸ ਕਵਰ ਨਹੀਂ ਹੁੰਦਾ। ਫਿਰ ਆਪਾਂ ਉੱਤੋਂ ਉੱਤੋਂ ਪੜ੍ਹ ਲੈਂਦੇ ਆ, ਆਪਾਂ ਨੂੰ ਲੱਗਦਾ ਆਪਾਂ ਦੋ ਢਾਈ ਮਹੀਨੇ ਨਾ ਲਾਸਟ ਦੇ ਮਿਹਨਤ ਕਰਕੇ, ਦਿਨ ਰਾਤ ਇੱਕ ਕਰਕੇ, ਆਪਾਂ ਲੱਗਦਾ ਕਿ ਆਪਾਂ ਸਾਰੀ ਦੁਨੀਆ ਦੀ ਮਿਹਨਤ ਕਰਤੀ। ਨਹੀਂ, ਇੱਕ ਬੱਚਾ ਜੋ ਛੇ ਮਹੀਨੇ ਤੋਂ ਲੱਗਿਆ ਹੋਇਆ ਹੈ, ਆਪਾਂ ਉਹਨੂੰ ਬੀਟ ਨਹੀਂ ਕਰ ਸਕਦੇ, ਕਿਉਂਕਿ ਉਹ ਵੀ ਦਿਨ ਰਾਤ ਇੱਕ ਕਰਕੇ ਪੜ੍ਹ ਰਿਹਾ ਉਹ ਬੱਚਾ। ਸੋ ਤੁਸੀਂ ਉਹ ਬੱਚੇ ਬਣੋ, ਤਿਆਰੀ ਹੁਣੇ ਤੋਂ ਸਟਾਰਟ ਕਰੋ। ਫਾਰਮ ਜਦੋਂ ਮਰਜ਼ੀ ਆਉਣ, ਠੀਕ ਹੈ, ਸਿਲੇਬਸ ਜੋ ਮਰਜ਼ੀ ਰਵੇ, ਜੋ ਮਰਜ਼ੀ ਦਾ ਮਤਲਬ ਸਿਲੇਬਸ ਸੇਮ ਹੀ ਰਹੂਗਾ, ਫਾਰਮ ਚਾਹੇ ਜਦੋਂ ਮਰਜ਼ੀ ਆ ਜਾਣ, ਤੁਸੀਂ ਤਾਂ ਉਦੋਂ ਨਜ਼ਾਰੇ ਲਿਓ ਜਿਵੇਂ ਹੀ ਫਾਰਮ ਅਨਾਉਂਸਮੈਂਟ ਆ ਜਾਏ। ਕਈ ਲੋਕ ਉਦੋਂ ਤਿਆਰੀ ਕਰਨਗੇ, ਤਾਂ ਸੁਣੋ, ਉਹ ਬੱਚੇ ਉਹ ਭੀੜ ਦਾ ਹਿੱਸਾ ਹੀ ਨਹੀਂ ਹੋਣਗੇ ਸਿਲੈਕਸ਼ਨ ਵਾਲੇ ਦਾ, ਠੀਕ ਹੈ। ਹੁਣ ਆਓ, ਆਹਾ ਆਹਾ ਆਹ ਕੀ ਹੈ? ਮੈਥ ਦੇ ਬੇਸਿਕ ਹੋ ਗਿਆ, arithmetic reasoning, average, ratio, percentage, mixture alligation, H C F, L C M, time and work, compound interest, simple interest, profit loss, discount, problem on age, decimal fraction, numbers system. ਇਹ ਕੀ ਹੈ? ਇਹ ਤਾਂ ਮੇਰੇ ਹਜੇ ਲਾਈਵ ਚੱਲ ਰਿਹਾ ਹੈ। ਇਹਦੇ ਬਾਅਦ ਇਹਦੇ ਵਿੱਚ ਥੋੜੇ ਬਹੁਤ ਜਿਹੜੇ ਟੌਪਿਕ ਰਹੇ ਹੋਏ ਆ, ਮੈਂ ਉਹ ਵੀ ਕਰਾਉਂਗਾ। ਹੁਣ ਕਈ ਬੱਚਿਆਂ ਨੂੰ ਹੁੰਦਾ ਕਿ ਸਰ, ਜਿਹੜੇ YouTube ਤੇ ਕੁਐਸਚਨਸ ਕਰਾਉਨੇ ਹੋ ਤੁਸੀਂ, ਠੀਕ ਹੈ, ਉਹ ਕਿੱਥੇ ਮਿਲਣਗੇ? ਤਾਂ ਇਹਨਾਂ ਲਈ ਵੀ ਅਸੀਂ ਇੱਕ ਸੋਲੂਸ਼ਨ ਕੱਢਿਆ ਸੀ। ਸਾਡੀ ਆਹ ਅਸੀਂ ਇੱਕ ਬੁੱਕ ਕੱਢੀ ਸੀਗੀ ਅੱਠ ਹਜ਼ਾਰ ਕੁਐਸਚਨਾਂ ਦੀ। ਇਹਦੇ ਵਿੱਚ ਹੈ ਕਿ ਸਰ, ਇਹਦੇ ਵਿੱਚ ਹੈਗੀ ਹੈ ਜੋ ਵੀ ਪੰਜਾਬ ਪੁਲਿਸ ਔਰ ਪੀ ਟ੍ਰਿਪਲ ਐਸ ਬੀ ਦੇ ਐਗਜ਼ਾਮ ਹੋਏ ਸੀ ਜਾਂ ਜੋ ਵੀ ਸਟੇਟ ਦੇ ਐਗਜ਼ਾਮਸ ਹੋਏ ਸੀ, ਉਹਨਾਂ ਦਾ ਜੋ ਵੀ YouTube ਤੇ ਅੰਕਿਤ ਸਰ ਨੇ ਕਰਾਇਆ ਹੈ, ਜੀਕੇ ਜੀਐਸ ਦੀ ਇੱਕ ਬੁੱਕ ਬਣਾਤੀ ਸੀ, ਲਗਭਗ ਅੱਠ ਹਜ਼ਾਰ ਕੁਐਸਚਨ ਹੈ। ਔਰ ਅਗਰ ਤੁਸੀਂ ਆਹ ਬੁੱਕ ਪੜ੍ਹ ਲੈਂਦੇ ਹੋ, ਐਮਸੀਕਿਊ ਪੜ੍ਹ ਲੈਂਦੇ ਹੋ, ਸਮਝ ਆ ਗਈ, ਐਮਸੀਕਿਊ ਪੜ੍ਹ ਲੈਂਦੇ ਹੋ, ਤਾਂ ਬਹੁਤ ਹੱਦ ਤੱਕ ਤੁਹਾਡੀ ਬਹੁਤ ਅੱਛੀ ਪ੍ਰੈਕਟਿਸ ਹੋ ਜਾਂਦੀ ਹੈ। ਪਰ ਅਸੀਂ ਕਦੇ ਵੀ ਇਕੱਲੇ ਐਮਸੀਕਿਊ ਨੂੰ ਪ੍ਰੈਫਰ ਨਹੀਂ ਕਰਾਉਂਦੇ। ਅਸੀਂ ਕਹਿੰਦੇ ਹਾਂ ਕਿ ਪਹਿਲਾਂ ਤੁਸੀਂ ਥਿਊਰੀ ਪੜ੍ਹੋ, ਕਿਉਂਕਿ ਜਦੋਂ ਤੁਸੀਂ ਥਿਊਰੀ ਪੜ੍ਹ ਲੈਂਦੇ ਹੋ, ਫਿਰ ਤੁਸੀਂ ਐਮਸੀਕਿਊ ਲਾਉਂਦੇ ਹੋ, ਤਾਂ ਉਹਦੇ ਵਰਗਾ ਨਜ਼ਾਰਾ ਨਹੀਂ ਹੁੰਦਾ ਔਰ ਉਹਦੇ ਵਿੱਚ ਕੋਈ ਚਾਂਸ ਨਹੀਂ ਹੁੰਦਾ ਕਿ ਤੁਹਾਡਾ ਐਮਸੀਕਿਊ ਗਲਤ ਹੋ ਜੇ, ਠੀਕ ਹੈ। ਸੋ ਇਹ ਉਹ ਚੀਜ਼ਾਂ ਨੇ। ਹੁਣ ਆਹ ਰੀਜ਼ਨਿੰਗ, ਹੁਣ ਕਈ ਬੱਚੇ ਕਹਿਣਗੇ ਰੀਜ਼ਨਿੰਗ, ਰੀਜ਼ਨਿੰਗ ਦੇ ਲਈ ਤਾਂ ਮੈਂ ਤੁਹਾਨੂੰ ਸਪੈਸ਼ਲੀ ਕੋਈ ਗੱਲ ਦੱਸ ਦਿੰਦਾ, ਰੀਜ਼ਨਿੰਗ ਤਾਂ ਤੁਸੀਂ ਛੱਡ ਹੀ ਦਿਓ। ਰੀਜ਼ਨਿੰਗ ਮੈਂ YouTube ਤੇ ਬਿਲਕੁਲ ਫ੍ਰੀ ਆਫ ਕੋਸਟ ਕਰਾਈ ਹੈ। ਅਗਰ ਤੁਸੀਂ ਨਵੇਂ ਹੋ ਇਸ ਚੈਨਲ ਤੇ, ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਸਾਰੇ ਟੌਪਿਕ ਲਿਖ ਲਿਓ, ਸਾਰੇ ਟੌਪਿਕ ਲਿਖ ਲਿਓ, ਸਾਰੇ ਟੌਪਿਕ, ਸਾਰੇ ਟੌਪਿਕ ਇਸੇ ਚੈਨਲ ਤੇ ਬਿਲਕੁਲ ਬੇਸਿਕ ਲੈਵਲ ਤੋਂ ਲੈ ਕੇ ਹਾਇਰ ਲੈਵਲ ਤੱਕ ਕਰਾਏ ਹੈ, ਕੋਈ ਉੱਤੋਂ ਉੱਤੋਂ ਨਹੀਂ ਕਰਾਇਆ। ਬਹੁਤ ਡੀਪਲੀ ਮੈਂ ਰੀਜ਼ਨਿੰਗ ਕਰਾਈ ਹੈ ਔਰ ਪੀ ਟ੍ਰਿਪਲ ਐਸ ਬੀ ਦੇ ਵਿੱਚ ਰੀਜ਼ਨਿੰਗ ਦੀ ਵੇਟੇਜ ਵੀ ਕਾਫੀ ਜ਼ਿਆਦਾ ਹੈ। ਔਰ ਅਗਰ ਤੁਸੀਂ ਦੇਖਣਾ ਹੈ ਤਾਂ ਇਸੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਰਚ ਕਰ ਲਿਓ ਕੋਈ ਵੀ ਟੌਪਿਕ, ਠੀਕ ਹੈ। ਸਭ ਤੋਂ ਪਹਿਲਾਂ ਮੈਂ ਕਰਾਇਆ ਸੀ ਕੈਸਲੇਟ ਡੀਆਈ, ਜਦੋਂ ਪੇਪਰ ਦੇ ਵਿੱਚ ਆਏ ਵੀ ਨਹੀਂ ਸੀਗੇ, ਉਦੋਂ ਜੇਲ੍ਹ ਵਾਰਡਨ ਦੇ ਵਿੱਚ ਆਇਆ ਸੀ ਇੱਕ ਕੁਐਸਚਨ, ਉਹ ਮੇਰਾ ਕਰਾਇਆ ਹੋਇਆ ਸੀਗਾ, ਠੀਕ ਹੈ। ਉਸ ਤੋਂ ਬਾਅਦ ਬਾਕੀ ਅਕੈਡਮੀਆਂ ਨੇ ਸ਼ੁਰੂ ਕਰਿਆ YouTube ਤੇ ਕਰਾਉਣਾ। ਵੈਨ ਡਾਇਗਰਾਮ ਕਰਾਏ ਵੀ ਹੈ। ਅਗਰ ਤੁਸੀਂ ਇਹ ਚੀਜ਼ਾਂ ਦੇਖੋਗੇ, ਮੈਂ ਪੰਜਾਬ ਦੀ ਗੱਲ ਕਰ ਰਿਹਾ, ਪੰਜਾਬ ਦੀ, ਠੀਕ ਹੈ। ਸੋ ਇਹ ਸਾਡੇ ਕੰਟੈਂਟ ਦੀ ਕੁਆਲਿਟੀ ਹੈ। ਇਹ ਮੈਂ ਕਿਉਂ ਦੱਸ ਰਿਹਾ ਹਾਂ? ਤੁਸੀਂ ਨਾਲ ਦੇ ਬੱਚਿਆਂ ਤੋਂ ਪੁੱਛਿਓ ਕਿ ਬੈਚ ਦੇ ਵਿੱਚ ਕਿਵੇਂ ਪੜ੍ਹਾਇਆ ਜਾਂਦਾ ਹੈ, ਕਿੰਨੀ ਤਸੱਲੀ ਨਾਲ ਪੜ੍ਹਾਇਆ ਜਾਂਦਾ ਹੈ। ਉਦੋਂ ਤਾਈਂ ਬੱਚੇ ਨੂੰ ਚੀਜ਼ ਸਮਝਾਈ ਜਾਂਦੀ ਹੈ ਜਦੋਂ ਤਾਈਂ ਬੱਚੇ ਦੇ ਦਿਮਾਗ 'ਚ ਨਾ ਪੈ ਜਾਵੇ, ਠੀਕ ਹੈ। ਸੋ ਮੇਰਾ ਕਹਿਣ ਦਾ ਇੱਕੋ ਇੱਕ ਮਤਲਬ ਹੈਗਾ ਕਿ ਭਾਈ ਆਹ ਇੰਗਲਿਸ਼ ਦਾ ਸਿਲੇਬਸ ਪਿਆ ਹੈ, ਠੀਕ ਹੈ, ਇਹ ਇੰਗਲਿਸ਼ ਦਾ ਸਿਲੇਬਸ। ਤਾਂ ਮੇਰਾ ਇੱਕੋ ਹੀ ਇੱਕ ਮਤਲਬ ਹੈਗਾ ਕਹਿਣ ਦਾ ਕਿ ਭਾਈ ਪਟਵਾਰੀ ਦੀਆਂ ਪੋਸਟਾਂ ਦਾ ਥੋੜਾ ਬਹੁਤ ਹਵਾ ਆਈ ਹੈ, ਤਿਆਰੀ ਹੁਣੇ ਤੋਂ ਸਟਾਰਟ ਕਰ ਦਿਓ, ਇੰਤਜ਼ਾਰ ਨਾ ਕਰੋ ਫਾਰਮ ਭਰਨ ਦਾ, ਠੀਕ ਹੈ। ਇਹ ਗਲਤੀਆਂ ਆਪਾਂ ਹਮੇਸ਼ਾ ਕਰਦੇ ਆਏ ਆ ਕਿ ਜਦੋਂ ਮੈਂ ਫਾਰਮ ਭਰੂੰਗਾ ਫਿਰ ਮੈਂ ਤਿਆਰੀ ਕਰੂੰਗਾ, ਜਦੋਂ ਪੇਪਰ ਆਊਗਾ ਫਿਰ ਮੈਂ ਤਿਆਰੀ ਕਰੂੰਗਾ, ਫਿਰ ਆਪਾਂ ਬੀਟ ਨਹੀਂ ਕਰ ਪਾਉਂਦੇ। ਆਪਾਂ ਉੱਤੋਂ ਉੱਤੋਂ ਪੜ੍ਹ ਕੇ ਸੱਠ ਸੱਤਰ ਜ਼ਰੂਰ ਨੰਬਰ ਲਿਆਉਂਦੇ ਆ, ਪਰ ਇਹਦੇ ਨਾਲ ਸਿਲੈਕਸ਼ਨ ਨਹੀਂ ਹੁੰਦੀ, ਇਹ ਵੀ ਗੱਲ ਤੁਹਾਨੂੰ ਪਤਾ ਹੈ। ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਨੱਬੇ ਪਲੱਸ ਆਵੇ ਤਾਂ ਤਿਆਰੀ ਹੁਣੇ ਤੋਂ ਸਟਾਰਟ ਕਰ ਦਿਓ ਭਾਈ, ਠੀਕ ਹੈ। ਮੈਂ ਇਹ ਵੀਡੀਓ ਤਾਂ ਹੀ ਪਾਈ ਹੈ ਕਿਉਂਕਿ ਜਿਹੜੇ ਬੱਚੇ ਹਜੇ ਵੀ ਭਟਕ ਰਹੇ ਆ ਨਾ, ਜਿਨ੍ਹਾਂ ਦਾ ਦੇਖੋ ਨੈਗੇਟਿਵ ਚੀਜ਼ਾਂ ਇੱਕ ਅਲੱਗ ਹੈਗਾ, ਪਰ ਉਹ ਨੈਗੇਟਿਵਿਟੀ ਚੋਂ ਉੱਠ ਕੇ ਇੱਕ ਪੋਜ਼ਿਟਿਵ ਇੰਟਰਫੇਸ ਦੇਖੋ, ਇੱਕ ਪੋਜ਼ਿਟਿਵ ਫੇਸ ਦੇਖੋ ਕਿ ਭਰਤੀ ਆ ਗਈ, ਸਾਡੇ ਨੱਬੇ ਪਲੱਸ ਹੋਣੇ ਚਾਹੀਦੇ ਆ, ਬਸ ਗੱਲ ਖਤਮ ਹੈ, ਠੀਕ ਹੈ। So thank you so much, best of luck. ਅਗਰ ਤੁਸੀਂ ਫਰੀ ਵੀ ਪੜ੍ਹਨਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਪਤਾ ਲੱਗ ਜਾਊ ਕਿਸ ਤਰੀਕੇ ਨਾਲ ਪੜਾਇਆ ਜਾਂਦਾ ਹੈ। ਐਂਡ ਇਸ ਬੈਚ ਦੇ ਵਿੱਚ ਕਿਆ ਸਰ ਟੈਸਟ ਮਿਲਣਗੇ? ਤਾਂ ਦੇਖੋ, ਇੱਕ ਸਾਡੀ ਸਭ ਤੋਂ ਖਾਸ ਗੱਲ ਪਤਾ ਕੀ ਹੁੰਦੀ ਹੈ ਇਸ ਬੈਚ ਦੇ ਵਿੱਚ? ਬਿਲਕੁਲ ਟੈਸਟ ਅਪਲੋਡ ਹੈ ਔਰ ਟੈਸਟ ਮਿਲਦੇ ਵੀ ਹੈ, ਪਰ ਅਸੀਂ ਟੈਸਟ ਕਦੋਂ ਪਾਉਂਦੇ ਆ? ਜਦੋਂ ਸਾਨੂੰ ਐਗਜ਼ਾਮ ਦੀ ਡੇਟ ਅਨਾਉਂਸ ਹੋ ਜਾਂਦੀ ਹੈ। ਰੀਜਨ, ਮੰਨ ਲਓ ਮੈਂ ਅੱਜ ਟੈਸਟ ਪਾਤੇ, ਐਗਜ਼ਾਮ ਆਵੇ ਤੁਹਾਡਾ ਪੰਜ ਮਹੀਨੇ ਬਾਅਦ, ਸਮਝ ਆ ਗਈ ਹੈ? ਫਿਰ ਕਿਆ ਤੁਸੀਂ ਪੰਜ ਮਹੀਨੇ ਬਾਅਦ ਐਗਜ਼ਾਮ ਆਊਗਾ, ਕਰੰਟ ਅਫੇਅਰ ਹੋਰ ਜਿਹੜੀਆਂ ਚੀਜ਼ਾਂ ਅਪਡੇਟ ਚੀਜ਼ਾਂ ਹੈਗੀਆਂ ਉਹ ਤਾਂ ਤੁਸੀਂ ਪੜ੍ਹ ਹੀ ਨਹੀਂ ਪਾਏ, ਨਾ ਹੀ ਤੁਸੀਂ ਟੈਸਟ 'ਚ ਲਾ ਪਾਏ। ਸੋ ਟੈਸਟ ਕਦੋਂ ਪਾਇਆ ਜਾਂਦਾ? ਜਦੋਂ ਸਾਨੂੰ ਲੱਗਦਾ ਹੈਗਾ ਕਿ ਹੁਣ ਭਾਈ ਐਗਜ਼ਾਮ ਦੀ ਡੇਟ ਆ ਗਈ ਹੈ ਔਰ ਡੇਢ ਦੋ ਮਹੀਨੇ ਰਹਿ ਗਏ, ਉਦੋਂ ਇਹਦੇ ਵਿੱਚ ਅਸੀਂ ਫੁੱਲ ਮੌਕ ਟੈਸਟ ਅਪਲੋਡ ਕਰ ਦਿੰਨੇ ਆ, ਕਦੇ ਵੀ ਪੁਰਾਣਾ ਟੈਸਟ ਨਹੀਂ ਪਾਉਂਦੇ, ਇਹ ਗੱਲ ਯਾਦ ਰੱਖਿਓ, ਇਹ ਸਾਡੀ ਇੱਕ ਖਾਸੀਅਤ ਹੈਗੀ ਹੈ, ਠੀਕ ਹੈ। ਸੇਮ ਅਸੀਂ ਪੰਦਰਾਂ ਟੈਸਟ ਐਕਸਾਈਜ਼ ਇੰਸਪੈਕਟਰ ਦੇ ਲਾਂਚ ਕਰੇ ਸੀਗੇ, ਪਰ ਜਿਵੇਂ ਹੀ ਐਕਸਾਈਜ਼ ਇੰਸਪੈਕਟਰ ਦਾ ਰੀਓਪਨ ਦੀ ਗੱਲ ਆਈ, ਅਸੀਂ ਸਿਰਫ ਉਹਦੇ ਵਿੱਚ ਚਾਰ ਟੈਸਟ ਰੱਖੇ ਔਰ ਹਰ ਬੱਚੇ ਤਾਈਂ ਇਹ ਗੱਲ ਪਹੁੰਚਾਤੀ ਸੀ ਕਿ ਕਿ ਜਿਵੇਂ ਹੀ ਦੁਬਾਰਾ ਰੀਓਪਨ ਹੋਣਗੇ ਫਾਰਮ ਔਰ ਐਕਸਾਈਜ਼ ਦੀ ਕੋਈ ਡੇਟ ਅਨਾਉਂਸਮੈਂਟ ਹੋਏਗੀ, ਤੁਹਾਨੂੰ ਬਿਲਕੁਲ ਪੰਦਰਾਂ ਦੇ ਪੰਦਰਾਂ ਮੌਕ ਟੈਸਟ ਲੇਟੈਸਟ ਇਹਦੇ ਵਿੱਚ ਮਿਲਣਗੇ, P triple S B based ਔਰ ਉਸੇ ਐਗਜ਼ਾਮ ਦੇ ਤਰੀਕੇ ਨਾਲ। ਜੋ ਵੀ ਬੱਚਾ ਇਹ ਮੌਕ ਟੈਸਟ ਲਾ ਲੈਂਦਾ, ਮੈਨੂੰ ਨਹੀਂ ਲੱਗਦਾ ਕਿ ਉਹਦੇ ਪੇਪਰ ਦੇ ਵਿੱਚ ਕੋਈ ਸਿੰਗਲ ਕੁਐਸਚਨ ਵੀ ਕੱਟਦਾ ਹੋਊਗਾ, ਠੀਕ ਹੈ। So thank you so much and best of luck Bhai. Share ਕਰ ਦਿਓ ਹਰ ਉਸ ਨਵੇਂ ਬੱਚੇ ਤਾਈਂ ਜੋ ਇਸ ਦੀ ਤਿਆਰੀ ਕਰਨਾ ਚਾਹੁੰਦਾ ਹੈ। Thank you.